ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਪਰ ਮੌਜ ਪਿੰਡਾਂ ਦੇ ਵਲੋਗਸ। ਤੇ ਆਪਾਂ ਉੱਠ ਖੜੇ ਸੀ ਤੇ ਟਾਈਮ ਹੋ ਗਿਆ ਜੀ ਸਵਾ ਛੇ ਦਾ, ਤੇ ਸਵਾ ਛੇ ਤੋਂ ਉੱਪਰ ਹੀ ਹੋ ਗਿਆ, ਛੇ ਸਤਾਰਾਂ ਹੋ ਗਏ। ਤੇ ਬਸ ਉੱਠ ਕੇ ਮੈਂ ਚਾਹ ਪਾਣੀ ਬਣਾਇਆ, ਪਾਣੀ ਪੂਣੀ ਭਰਿਆ ਆਪਦਾ, ਤੇ ਰਿਸ਼ੂ ਨੂੰ ਉਠਾਇਆ। ਸੁਨੇਹਾ ਤਾਂ ਉੱਠੀ ਨਹੀਂ, ਪਈ ਆ, ਕਹਿੰਦੀ ਮੈਂ ਚਾਹ ਪੀਣੀ ਨਹੀਂ। ਤੇ ਰਿਸ਼ੂ ਉਹ ਉਠਾਈ ਜਾਂਦੀ ਆ ਕਿਉਂਕਿ ਟਾਈਮ ਹੋ ਜਾਂਦਾ ਫਿਰ ਤਿਆਰ ਹੁੰਦੇ। ਤੇ ਬਾਕੀ ਬਿਸਤਰੇ ਵਗੈਰਾ ਉਵੇਂ ਪਏ ਆ, ਚੱਕਣ ਵਾਲੇ ਆ ਸਾਰੇ। ਆ ਚਾਹ ਪੀਤੀ ਸੀ, ਭਾਂਡੇ ਪਏ ਆ, ਸੁਨੇਹਾ ਦੀ ਚਾਹ ਪਈ ਆ। ਤੇ ਇੱਥੇ ਬ੍ਰੈਡ ਖਾਧੇ ਸੀ, ਬ੍ਰੈਡ ਪਿਆ ਉਹਦਾ, ਮੈਂ ਕਹੀ ਜਾਂਦੀ ਹਾਂ ਵੀ ਪੀ ਲਾ। ਤੇ ਬਸ ਜੀ ਫਿਰ ਪਾਣੀ ਉੱਧਰ ਗਰਮ, ਤੇ ਮੈਂ ਵਰਦੀ ਵੀ ਪ੍ਰੈਸ ਕਰਨੀ ਹੈ ਰਿਸ਼ੂ ਦੀ। ਤੇ ਬਾਹਰ ਹੈਗਾ ਹਨੇਰਾ ਚੜ੍ਹਨ ਵਾਲਾ ਵੈਸੇ ਤਾਂ। ਤੇ ਇੱਧਰ ਹੈ ਨਾ ਪਾਣੀ ਗਰਮ, ਪਾਣੀ ਹੋ ਗਿਆ ਗਰਮ, ਤੇ ਇੱਧਰ ਚਾਹ ਚੂਹ ਪੀ ਲਈ, ਬਸ ਭਾਂਡੇ ਵਗੈਰਾ ਚੱਕਣ ਵਾਲੇ ਆ। ਤੇ ਬਸ ਮੈਂ ਨਾ ਹੁਣ ਰਿਸ਼ੂ ਨੂੰ ਕਹਿੰਦੀ ਆ ਵੀ ਨਹਾ ਲਾ ਤੇ ਜਾਂ ਫਿਰ ਆ ਕੇ ਨਹਾ ਲਊਗਾ, ਕਿਉਂਕਿ ਠੰਡਾ ਹੁੰਦਾ ਮੌਸਮ, ਸੁਬਾਹ ਸੁਬਾਹ ਹਵਾ ਬਹੁਤ ਚੱਲਦੀ ਹੁੰਦੀ ਤਾਂ ਕਰਕੇ। ਤੇ ਮੈਂ ਉਹਦੀ ਵਰਦੀ ਪ੍ਰੈਸ ਕਰ ਦੂੰਗੀ, ਇਹਨੇ ਦੇਖਦੀ ਨਹਾਊਗਾ ਕਿ ਨਹੀਂ ਨਹਾਊਗਾ। ਤੇ ਮੈਂ ਕਿਹਾ ਸੀ ਵੀ ਆ ਕੇ ਨਹਾ ਲਿਆ ਕਰੋ ਜਾਂ ਸਕੂਲੋਂ ਫਿਰ, ਤੇ ਜਾਂ ਫਿਰ ਨਹਾ ਲਾ, ਦੇਖਦੇ ਹਾਂ ਕੀ ਕਹਿੰਦਾ। ਤੇ ਬਸ ਫਿਰ ਮੈਂ ਵੀ ਨਹਾ ਲੂੰਗੀ, ਫਿਰ ਮੰਦਰ ਵਗੈਰਾ ਜਾਵਾਂਗੇ। ਠੀਕ ਹੈ ਜੀ, ਬਾਅਦ ਦੇ ਵਿੱਚ।
ਤੇ ਜੀ ਇੱਥੇ ਫਿਰ ਮੈਂ ਲੱਗ ਗਈ ਸੀ ਨਾਸ਼ਤਾ ਬਣਾਉਣ, ਤੇ ਇੱਥੇ ਸੱਤ ਕੁ ਵਜੇ ਦਾ ਟਾਈਮ ਸੀ, ਨਹਾ ਕੇ ਮੈਂ ਆ ਗਈ ਸੀ। ਤੇ ਵੈਸੇ ਫਿਰ ਮੈਂ ਇੱਥੇ ਨਾਸ਼ਤਾ ਬਣਾ ਦੂੰਗੀ। ਤੇ ਅੱਜ ਮੈਂ ਥੋੜ੍ਹਾ ਜਿਹਾ ਮੋਟਾ ਸੂਟ ਪਾਇਆ ਕਿਉਂਕਿ ਠੰਡ ਹੈ ਨਾ ਹੁੰਦੀ ਹੈ ਸੁਬਾਹ ਸੁਬਾਹ ਅਤੇ ਸ਼ਾਮ ਨੂੰ ਵੀ। ਦੁਪਹਿਰੇ ਚੱਲ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਜਾਂਦਾ ਵੀ ਗਰਮੀ ਜਿਹੀ ਆਉਣ ਲੱਗ ਜਾਂਦੀ, ਪਰ ਮੈਂ ਇੱਥੇ ਹੈ ਨਾ ਆਪਦਾ ਸੂਟ ਪਾਇਆ ਸੀ ਮੋਟਾ ਹੀ ਮੈਂ, ਕਿਉਂਕਿ ਮੈਂ ਕਿਹਾ ਚੱਲ ਠੰਡ ਆ ਵੀ ਬਿਮਾਰ ਹੋਵਾਂਗੇ, ਬਿਮਾਰ ਹੋਣ ਨਾਲੋਂ ਚੰਗਾ ਵੀ ਆਪਦਾ ਪਹਿਲੇ ਹੀ ਕੇਅਰ ਕਰ ਲਈਏ। ਅਤੇ ਬਸ ਜੀ ਫਿਰ ਮੈਂ ਇੱਥੇ ਰਿਸ਼ੂ ਦਾ ਨਾਸ਼ਤਾ ਰੈਡੀ ਕਰ ਦੂੰਗੀ ਬਣਾ ਕੇ, ਅਤੇ ਬਸ ਇੱਕ ਖਾਣ ਨੂੰ ਲਾ ਦੂੰਗੀ ਇਹਦਾ ਪਰੌਂਠਾ ਅਤੇ ਦੋ ਲਿਜਾਣ ਵਾਸਤੇ, ਅਤੇ ਲੰਚ ਪੈਕ ਕਰ ਦੂੰਗੀ। ਅਤੇ ਮੈਂ ਇੱਥੇ ਕੁੱਕਰ ਹੈ ਨਾ ਬਾਹਰ ਕੱਢ ਕੇ ਲਿਆਉਂਗੀ ਹੁਣ ਗੈਸ, ਕਿਉਂਕਿ ਉਹਦੇ ਵਿੱਚ ਕੱਦੂ ਦੀ ਸਬਜ਼ੀ ਸੀ। ਮੈਂ ਕਿਹਾ ਚੱਲ ਇਹਨੂੰ ਕੱਦੂ ਦੀ ਸਬਜ਼ੀ ਪਾ ਦੂੰਗੀ ਲਿਜਾਣ ਵਾਸਤੇ, ਕਿਉਂਕਿ ਸਾਗ ਤਾਂ ਇਹਨੇ ਪਰਸੋਂ ਵੀ ਲੈ ਕੇ ਗਿਆ ਸੀ, ਕੱਲ੍ਹ ਦਾਲ ਵਾਲੀ ਰੋਟੀ ਸੀ ਅਤੇ ਅੱਜ ਮੈਂ ਕਿਹਾ ਚੱਲ ਕੱਦੂ ਦੀ ਸਬਜ਼ੀ ਪਾ ਦਿੰਦੇ, ਰਾਤ ਆਪਾਂ ਕੱਦੂ ਦੀ ਸਬਜ਼ੀ ਬਣਾਈ ਸੀ ਇਸ ਕਰਕੇ। ਅਤੇ ਬਸ ਜੀ ਫਿਰ ਮੈਂ ਇੱਥੇ ਨਾਸ਼ਤਾ ਤਵਾ ਤਵਾ ਤਿਆਰ ਕਰ ਦੂੰਗੀ ਅਤੇ ਬਸ ਫਿਰ ਮੈਂ ਦੋ ਪਰੌਂਠੇ ਬਣਾ ਕੇ ਇਹਦੇ ਪੈਕ ਕਰ ਦੂੰਗੀ, ਦੂਜਾ ਡੱਬੇ ਦੇ ਵਿੱਚ ਪਕਾ ਕੇ ਰੱਖ ਜੂੰਗੀ, ਕਿਉਂਕਿ ਅਸੀਂ ਜਾਣਾ ਸੀ ਮੰਦਰ ਮੈਂ ਅਤੇ ਸੁਨੇਹਾ ਨੇ। ਅਤੇ ਬਾਕੀ ਫਿਰ ਮੈਂ ਸੁਨੇਹਾ ਗਈ ਹੋਈ ਸੀ ਨਹਾਉਣ, ਮੈਂ ਉਹਨੂੰ ਕਿਹਾ ਵੀ ਚੱਲ ਫਟਾਫਟ ਨਹਾਇਆ ਤੂੰ, ਮੈਂ ਨਾਸ਼ਤਾ ਰੈਡੀ ਕਰ ਦਿੰਦੀ ਹਾਂ। ਅਤੇ ਬਸ ਫਿਰ ਮੈਂ ਆਪਦੇ ਨਾਸ਼ਤਾ ਰੈਡੀ ਕਰਕੇ ਫਿਰ ਫੁੱਲ ਵਗੈਰਾ ਤੋੜੂੰਗੀ, ਫੁੱਲ ਤੋੜ ਕੇ ਅਤੇ ਫਿਰ ਆਪਦਾ ਜਲ ਵਗੈਰਾ ਪਾ ਕੇ ਬਸ ਅਸੀਂ ਮੰਦਰ ਜਾ ਵੜਾਂਗੇ। ਅਤੇ ਰੋਟੀਆਂ ਵੀ ਪਈਆਂ ਸੀ ਕੁਛ, ਉਹ ਲੈ ਜਾਂਗੇ, ਉੱਥੇ ਗਊਸ਼ਾਲਾ ਹੈਗੀ ਆ ਮੰਦਰ ਦੇ ਵਿੱਚ ਬਣੀ, ਉਹ ਗਾਵਾਂ ਨੂੰ ਪਾ ਦਾਂਗੇ ਆਪਾਂ ਰੋਟੀਆਂ ਵੀ। ਅਤੇ ਇਹ ਤੋਂ ਬਾਅਦ ਫਿਰ ਮੈਂ ਇੱਥੇ ਹੈ ਨਾ ਇਹਦਾ ਨਾਸ਼ਤਾ ਬਸ ਬਣਾ ਕੇ ਰੱਖ ਜੂੰਗੀ ਸਾਰਾ। ਮੈਂ ਰਿਸ਼ੂ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਵੀ ਹੈ ਨਾ ਠੰਡਾ ਨਾ ਹੋ ਜਾਏ ਪਰੌਂਠਾ ਵੀ ਤੂੰ ਖਾ ਲਈ, ਕਿਉਂਕਿ ਫਿਰ ਠੰਡਾ ਜਿਹਾ ਵਧੀਆ ਨਹੀਂ ਲੱਗਦਾ। ਅਤੇ ਫਿਰ ਮੈਂ ਕਿਹਾ ਚੱਲ ਠੀਕ ਆ ਵੀ ਤੇਰਾ ਬਣਾ ਕੇ ਰੱਖ ਜਾਂਦੀ ਹਾਂ, ਕਹਿੰਦਾ ਰੱਖ ਦੇ ਡੱਬੇ ਦੇ ਵਿੱਚ ਮੈਂ ਖਾ ਲੂੰਗਾ। ਬਸ ਜੀ ਫਿਰ ਇੱਥੇ ਮੈਂ ਨਾਸ਼ਤਾ ਰੈਡੀ ਕਰਕੇ ਅਤੇ ਉਹ ਤੋਂ ਬਾਅਦ ਫਿਰ ਮੈਂ ਜਾਊਂਗੀ ਮੰਦਰ। ਅਤੇ ਮੰਦਰ ਮੈਂ ਅਤੇ ਸੁਨੇਹਾ ਜਾਵਾਂਗੇ ਦੋਨੋਂ ਜਣੀਆਂ, ਕਿਉਂਕਿ ਰਿਸ਼ੂ ਦਾ ਟਾਈਮ ਹੋ ਜਾਂਦਾ। ਅਤੇ ਨਾ ਕਾਫੀ ਸਕੂਲਾਂ ਦੇ ਵਿੱਚ ਤਾਂ ਟਾਈਮ ਚੇਂਜ ਹੋ ਗਿਆ, ਨੌ ਤੋਂ ਤਿੰਨ ਵਜੇ ਤੱਕ ਹੋ ਗਿਆ, ਪਰ ਰਿਸ਼ੂ ਦੇ ਸਕੂਲ ਹਜੇ ਤੱਕ ਟਾਈਮ ਚੇਂਜ ਨਹੀਂ ਹੋਇਆ, ਸਾਢੇ ਅੱਠ ਤੋਂ ਢਾਈ ਵਜੇ ਤੱਕ ਹੀ ਆ। ਅਤੇ ਦੱਸਿਓ ਕਮੈਂਟ ਬਾਕਸ ਦੇ ਵਿੱਚ ਕਿੰਨਾ ਕਿੰਨਾ ਦੇ ਸਕੂਲਾਂ ਦਾ ਟਾਈਮ ਚੇਂਜ ਹੋਇਆ, ਕਿੰਨਾ ਦਾ ਨਹੀਂ ਹੋਇਆ। ਅਤੇ ਪ੍ਰਾਈਵੇਟ ਸਰਕਾਰੀ ਦੋਨਾਂ ਦਾ ਹੋ ਗਿਆ ਨੌ ਤੋਂ ਢਾਈ ਤਿੰਨ, ਅਤੇ ਬਾਕੀ ਇਹਨਾਂ ਦਾ ਨਹੀਂ ਹੋਇਆ, ਇਹ ਪ੍ਰਾਈਵੇਟ ਹੀ ਹੈ ਵੈਸੇ ਤਾਂ, ਪਰ ਹੋਇਆ ਨਹੀਂ ਹਜੇ ਤੱਕ ਸਕੂਲ ਦਾ ਟਾਈਮ ਚੇਂਜ। ਅਤੇ ਬਾਕੀ ਦੇਖਦੇ ਹਾਂ ਕੀ ਪਤਾ ਕਰ ਦੇਣ ਇੱਕ ਦੋ ਦਿਨਾਂ ਤੱਕ ਹੈ ਨਾ, ਸਕੂਲ ਵਾਲਿਆਂ ਦਾ ਅੱਡ ਹੀ ਹੁੰਦਾ ਬਸ, ਕੋਈ ਕਿਵੇਂ ਆਪਦਾ ਰੂਲ ਚਲਾਉਂਦਾ, ਕੋਈ ਕਿਵੇਂ ਚਲਾਉਂਦਾ, ਸਰਕਾਰ ਦੇ ਮੁਤਾਬਿਕ ਨਹੀਂ ਕੋਈ ਰੂਲ ਚਲਾਉਂਦਾ। ਚਲੋ ਠੀਕ ਹੈ ਜੀ, ਬਸ ਫਿਰ ਇੱਥੇ ਹੈ ਨਾ ਆਪਦਾ ਆਪਦਾ ਹਿਸਾਬ ਕਿਤਾਬ ਹੁੰਦਾ, ਜਿਵੇਂ ਵੀ ਹੁੰਦਾ ਆਪਦਾ ਕਰ ਲੈਣਗੇ, ਜਿਵੇਂ ਵੀ ਉਹਨਾਂ ਨੂੰ ਸੈੱਟ ਲੱਗਦਾ ਸਕੂਲ ਵਾਲਿਆਂ ਨੂੰ। ਅਤੇ ਕੀ ਪਤਾ ਹੈ ਨਾ ਨਵੰਬਰ ਦੇ ਅੱਧ ਤੱਕ ਕਰਨ ਜਾਂ ਨਵੰਬਰ ਦੇ ਹੈ ਨਾ ਵੀ ਲਾਸਟ ਤੱਕ ਕਰਨ, ਕੀ ਪਤਾ ਹੈ ਨਾ ਵੀ ਚਲੋ ਹੋ ਜਾਊਗਾ ਜਿਵੇਂ ਵੀ ਉਹਨਾਂ ਨੂੰ ਠੀਕ ਲੱਗੂਗਾ। ਅਤੇ ਬਸ ਜੀ ਇਹ ਤੋਂ ਬਾਅਦ ਫਿਰ ਮੈਂ ਮੰਦਰ ਜਾ ਵੜੂੰਗੀ ਇੱਥੇ। ਅਤੇ ਮੰਦਰੋਂ ਅਸੀਂ ਫਿਰ ਆ ਗਏ ਸੀ, ਅਤੇ ਸੋਰੀ ਮੰਦਰ ਜਾਣਾ ਸੀ ਹਜੇ ਮੈਂ, ਅਤੇ ਫਿਰ ਮੈਂ ਮੰਦਰੋਂ ਮੰਦਰ ਜਾ ਕੇ ਫਿਰ ਉਹ ਤੋਂ ਬਾਅਦ ਅਸੀਂ ਆ ਗਏ ਸੀ। ਮੰਦਰੋਂ ਆ ਕੇ ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਕੱਪੜੇ ਧੋਣ ਵਾਸਤੇ, ਮਸ਼ੀਨ ਦੇ ਵਿੱਚ ਪਾਉਣੇ ਸੀ, ਅਤੇ ਇੱਥੇ ਮੈਂ ਧੋਣ ਵਾਸਤੇ ਕੱਢੀ ਜਾਂਦੇ ਸੀ ਜਿਹੜੇ ਕੱਪੜੇ।
ਜਿਹੜੇ ਧੋਣ ਵਾਲੇ ਸੀ, ਮਸ਼ੀਨ 'ਚ ਪਾਉਣੇ ਸੀ, ਉਹ ਫਿਰ ਮੈਂ ਕੱਢੀ ਜਾਂਦੀ ਸੀ। ਵੈਸੇ ਇਹਦੀ ਵਰਦੀ ਸੀ ਇੱਕ ਸਾਈਡ 'ਤੇ ਰੱਖੀ ਹੋਈ, ਬਸ ਮੈਂ ਉੱਧਰੋਂ ਵੀ ਲਿਆਈ ਸੀ ਦੂਸਰੇ ਰੂਮ ਦੇ ਵਿੱਚੋਂ, ਅਤੇ ਉਹ ਅੱਧੇ ਕੁ ਇੱਧਰ ਸਿੱਟੇ ਪਏ ਸੀ ਇਹਦੇ ਕੱਪੜੇ, ਅੱਧੇ ਕੁ ਉੱਧਰ ਸੀ। ਅਤੇ ਫਿਰ ਮੈਂ ਨਾ ਇੱਥੇ ਦੇਖ ਰਹੀ ਸੀ ਪੋਕਟ ਵਗੈਰਾ ਚੈੱਕ ਕਰਕੇ ਜਿਹੜੀ ਪੈਂਟ ਦੀਆਂ ਸੀ, ਅਤੇ ਇਹਦੇ ਵਿੱਚ ਫਿਰ ਪੈਨ ਮੈਨੂੰ ਮਿਲਿਆ, ਫਿਰ ਮੈਂ ਪੈਨ ਦੇਖਿਆ ਚੱਲਦਾ ਸੀ, ਫਿਰ ਮੈਂ ਉਹ ਰੱਖਿਆ ਕੱਢ ਕੇ। ਅਤੇ ਉਹ ਤੋਂ ਬਾਅਦ ਬਸ ਫਿਰ ਮੈਂ ਹੈ ਨਾ ਜਿਹੜੇ ਇਹਦੀਆਂ ਸੋਕਸ ਸੀ ਉਹ ਚੱਕੀਆਂ, ਉਹ ਵੀ ਮੈਂ ਇੱਕ ਸਾਈਡ 'ਤੇ ਰੱਖਤੀਆਂ। ਅਤੇ ਕਿਉਂਕਿ ਹੈ ਨਾ ਧੋਣ ਵਾਲੇ ਕੱਪੜੇ ਫਿਰ ਇੱਕ ਥਾਂ 'ਤੇ ਆਪਾਂ ਨੂੰ ਇਕੱਠੇ ਕਰਨੇ ਪੈਂਦੇ ਆ, ਤਾਂ ਕਰਕੇ ਫਿਰ ਨਹੀਂ ਤਾਂ ਆਪਾਂ ਮਸ਼ੀਨ ਲਾ ਲਈਏ ਇੱਕ ਸਾਈਡ 'ਤੇ, ਫਿਰ ਪਤਾ ਨਹੀਂ ਲੱਗਦਾ ਕੱਪੜਿਆਂ ਦਾ ਵੀ ਹੈ ਨਾ ਕਿੱਧਰੋਂ ਕਿਹੜੇ ਕੱਪੜੇ ਕਿੱਥੇ ਪਏ ਆ। ਫਿਰ ਇਹ ਪਹਿਲਾਂ ਮੈਂ ਸਾਰੇ ਇਕੱਠੇ ਕਰ ਲੈਂਦੀ ਹਾਂ ਕੱਪੜੇ ਜਿਹੜੇ ਧੋਣ ਵਾਲੇ ਹੁੰਦੇ ਆ, ਬਸ ਫਿਰ ਮੈਂ ਮਸ਼ੀਨ ਲਾ ਲੈਂਦੀ ਹੁੰਦੀ ਹਾਂ। ਮਸ਼ੀਨ 'ਚ ਪਾਣੀ ਤਾਂ ਮੈਂ ਸੁਬਾਹ ਹੀ ਪਾਤਾ ਸੀ ਜਿਹੜਾ ਆਪਣਾ ਤਾਜ਼ਾ ਮੋਟਰ ਦਾ ਹੁੰਦਾ, ਅਤੇ ਬਸ ਫਿਰ ਮੈਂ ਮਸ਼ੀਨ ਦੇ ਵਿੱਚ ਬਸ ਸਰਫ ਅਤੇ ਕੱਪੜੇ ਪਾਉਣੇ ਸੀ। ਅਤੇ ਇੱਧਰ ਫਿਰ ਮੈਂ ਨਾ ਮੰਜੇ ਦੀ ਚਾਦਰ ਵਗੈਰਾ ਸੈੱਟ ਕਰਨ ਲੱਗ ਗਈ ਸੀ, ਸੋਫੇ ਦੇ ਕਵਰ ਵਗੈਰਾ ਸੈੱਟ ਕੀਤੇ, ਅਤੇ ਬੈੱਡ ਦੀ ਚਾਦਰ ਤਾਂ ਸੈੱਟ ਹੀ ਸੀ, ਵੈਸੇ ਸਿਰਹਾਣੇ ਵਗੈਰਾ ਸੈੱਟ ਕਰਤੇ ਸੀ। ਅਤੇ ਇੱਧਰ ਬ੍ਰੈਡ ਪਏ ਆ ਹੈ ਨਾ ਸੁਨੇਹਾ ਦੇ, ਅਤੇ ਇੱਥੇ ਪਏ ਆ, ਮੈਂ ਇਹਨੂੰ ਚੱਕ ਕੇ ਰੱਖੂੰਗੀ। ਅਤੇ ਮੈਂ ਫਿਰ ਇੱਧਰ ਬਸ ਹੈ ਨਾ ਚੁੰਨੀ ਸੀ ਇਹਦੀ ਵੀ ਤਹਿ ਲਾ ਕੇ ਅਲਮਾਰੀ 'ਚ ਰੱਖ ਦਾਂਗੇ ਇਹਨੂੰ ਵੀ ਆਪਾਂ ਇੱਕ ਸਾਈਡ 'ਤੇ। ਪਹਿਲਾਂ ਮੈਂ ਸੋਫੇ 'ਤੇ ਰੱਖ ਦੂੰਗੀ, ਫਿਰ ਆਪੇ ਬਾਅਦ ਦੇ ਵਿੱਚ ਸੁਨੇਹਾ ਰੱਖ ਦੂਗੀ। ਅਤੇ ਕਿਉਂਕਿ ਜਿਹੜੀਆਂ ਚੁੰਨੀਆਂ ਚਾਨੀਆਂ ਹੁੰਦੀਆਂ ਨਾ, ਇਹ ਆਪਾਂ ਐਵੇਂ ਟੰਗ ਦਿੰਦੇ ਹਾਂ, ਅਤੇ ਇੱਕ ਤਾਂ ਡਸਟ ਵਗੈਰਾ ਪੈਂਦੀ ਰਹਿੰਦੀ ਇਹਨਾਂ ਦੇ ਉੱਪਰ, ਅਤੇ ਬਾਕੀ ਦੂਸਰਾ ਥਾਂ ਵੀ ਘੇਰ ਲੈਂਦੀਆਂ ਇਹ ਜ਼ਿਆਦਾਤਰ। ਅਤੇ ਇੱਧਰ ਫਿਰ ਮੈਂ ਵਾਸ਼ਰੂਮ ਦੇ ਵਿੱਚ ਆ ਗਈ ਸੀ ਮਸ਼ੀਨ ਲਾਉਣ ਵਾਸਤੇ। ਪਾਣੀ ਮੇਰਾ ਪਾਇਆ ਹੋਇਆ ਸੀ ਮਸ਼ੀਨ ਦੇ ਵਿੱਚ, ਬਸ ਮੈਂ ਕੱਪੜੇ ਵਗੈਰਾ ਸਾਰੇ ਪਾ ਤੇ ਅਤੇ ਜਿਹੜੇ ਲਿਆਈ ਸੀ ਉੱਧਰੋਂ ਅੰਦਰੋਂ। ਅਤੇ ਬਸ ਫਿਰ ਮੈਂ ਇੱਧਰੋਂ ਵੀ ਦੇਖ ਰਹੀ ਸੀ ਕੱਪੜੇ ਜਿਹੜੇ ਮੈਂ ਪਾਉਣੇ ਸੀ, ਅਤੇ ਬਸ ਜਿਹੜੇ ਮੈਨੂੰ ਸਹੀ ਲੱਗਿਆ ਵੀ ਇਹਨਾਂ ਦਾ ਰੰਗ ਵਗੈਰਾ ਨਹੀਂ ਨਿਕਲਦਾ, ਪਹਿਲਾਂ ਉਹ ਪਾ ਦੂੰਗੀ, ਅਤੇ ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਕਰ ਦੂੰਗੀ। ਅਤੇ ਬਸ ਫਿਰ ਮੈਂ ਇੱਥੇ ਮਸ਼ੀਨ ਦਾ ਪਲੱਗ ਲਾਤਾ ਸੀ, ਅਤੇ ਬਸ ਇੱਥੇ ਮੈਂ ਪਾ ਦੂੰਗੀ ਸਰਫ। ਸਰਫ ਪਾ ਕੇ ਅਤੇ ਬਸ ਫਿਰ ਮੈਂ ਮਸ਼ੀਨ ਲਾ ਦੂੰਗੀ। ਅਤੇ ਪਹਿਲਾਂ ਨਾ ਮੈਨੂੰ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਲੱਗਿਆ ਮਸ਼ੀਨ ਦੇ ਵਿੱਚ, ਕਿਉਂਕਿ ਸੁਬਾਹ ਮੈਂ ਜ਼ਿਆਦਾ ਪਾਤਾ ਸੀ। ਫਿਰ ਮੈਂ ਬਸ ਪਹਿਲਾਂ ਲਾ ਕੇ ਦੇਖ ਲੈਂਦੀ ਵੀ ਜ਼ਿਆਦਾ ਤਾਂ ਨਹੀਂ, ਫਿਰ ਥੋੜ੍ਹਾ ਜਿਹਾ ਜ਼ਿਆਦਾ ਸੀ, ਫਿਰ ਮੈਂ ਕੱਢਤਾ ਸੀ ਜਿੰਨਾ ਕੁ ਮੈਨੂੰ ਲੋੜ ਸੀ ਬਸ, ਕਿਉਂਕਿ ਕੱਪੜੇ ਥੋੜ੍ਹੇ ਸੀ, ਇੰਨੇ ਹੈ ਨਹੀਂ ਸੀ, ਇੱਕ ਚਾਦਰ ਸੀ ਅਤੇ ਬਸ ਹੀ ਬਾਕੀ ਦੂਜੇ ਪਾਉਣ ਵਾਲੇ ਸੀ ਕੱਪੜੇ। ਅਤੇ ਬਾਕੀ ਫਿਰ ਮੈਂ ਆਪਦਾ ਹੈ ਨਾ ਸਰਫ ਵਗੈਰਾ ਲਾ ਕੇ ਮਸ਼ੀਨ ਲਾਏ ਸੀ। ਉਹ ਤੋਂ ਬਾਅਦ ਮੈਂ ਇੱਥੇ ਆ ਗਈ ਸੀ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਮੈਂ ਮਾਂਜਣੇ ਸੀ ਭਾਂਡੇ, ਅਤੇ ਮੈਂ ਪਹਿਲਾਂ ਰ- ਸਿੰਕ ਦੇ ਵਿੱਚੋਂ ਭਾਂਡੇ ਕੱਢ ਦੂੰਗੀ ਸਾਰੇ, ਅਤੇ ਇਹਨੂੰ ਕੱਢ ਕੇ ਤਵਾ ਵਗੈਰਾ ਇੱਕ ਸਾਈਡ 'ਤੇ ਕਰ ਲਿਆ ਸੀ। ਬਸ ਜਿਹੜੇ ਭਾਂਡੇ ਸੀ ਉਹ ਸਾਰੇ ਮੈਂ ਸੈੱਟ ਕਰ ਦੂੰਗੀ, ਇੱਕ ਇੱਕ ਕਰਕੇ ਸਾਰੇ ਭਾਂਡੇ ਸੈੱਟ ਕਰਕੇ ਟੋਕਰੇ ਦੇ ਵਿੱਚ ਰੱਖ ਦੂੰਗੀ। ਅਤੇ ਉਹ ਤੋਂ ਬਾਅਦ ਫਿਰ ਮੈਂ ਇੱਥੇ ਮਾਂਜੂੰਗੀ ਭਾਂਡੇ, ਅਤੇ ਭਾਂਡੇ ਮਾਂਜ ਕੇ ਅਤੇ ਬਸ ਫਿਰ ਮੈਂ ਆਪਦਾ ਕੰਮ ਕੰਪਲੀਟ ਕਰੂੰਗੀ।
ਇਹ ਤੋਂ ਬਾਅਦ ਫਿਰ ਮੈਂ ਇੱਥੇ ਤਾਰ 'ਤੇ ਲੱਗ ਗਈ ਸੀ ਕੱਪੜੇ ਸੁੱਕਣੇ ਪਾਉਣ। ਸਾਰੇ ਮੈਂ ਧੋ ਕੇ ਬਸ ਮੰਜਾ ਭਰ ਲਿਆ ਸੀ ਅਤੇ ਫਿਰ ਮੈਂ ਕਿਹਾ ਨਾ ਵੀ ਇਕੱਠੇ ਪਾ ਦੂੰਗੀ, ਚੱਲ ਸੁੱਕਣੇ। ਧੋ ਧੋ ਕੇ ਬਸ ਇੱਕ ਸਾਈਡ 'ਤੇ ਮੰਜੇ 'ਤੇ ਰੱਖੀ ਗਈ ਅਤੇ ਦੋ ਤਿੰਨ ਤਿੰਨ ਰਾਊਂਡ ਦੇ ਕੱਪੜੇ ਸੀ ਮੇਰੇ ਸਾਰੇ, ਮੈਂ ਧੋ ਕੇ ਬਸ ਹੁਣ ਮੈਂ ਨਾਲ ਦੀ ਨਾਲ ਸੁੱਕਣੇ ਪਾ ਦੂੰਗੀ। ਅਤੇ ਬਾਕੀ ਕੰਮ ਮੇਰਾ ਥੋੜ੍ਹਾ ਮੋਟਾ ਹੀ ਰਹਿੰਦਾ ਸੀ ਕਰਨ ਵਾਲਾ, ਬਾਕੀ ਮੈਂ ਸਾਰਾ ਕਰ ਲਿਆ ਸੀ ਕੰਪਲੀਟ। ਇੱਕ ਤਾਰ ਮੈਂ ਭਰਤੀ ਕੱਪੜਿਆਂ ਦੀ ਸਾਰੇ ਅਤੇ ਹੁਣ ਇੱਧਰਲੀ ਤਾਰ 'ਤੇ ਪਾ ਦੂੰਗੀ, ਕਿਉਂਕਿ ਨਾ ਉੱਧਰ ਥੋੜ੍ਹੀ ਜਿਹੀ ਤਾਰ ਵੀ ਗੰਦੀ ਜਿਹੀ ਆ ਅਤੇ ਉੱਧਰ ਫਿਰ ਕੱਪੜੇ ਵਗੈਰਾ ਡਿੱਗਣ ਦਾ ਡਰ ਰਹਿੰਦਾ ਹੈ ਨਾ। ਅਤੇ ਉਹ ਤਾਂ ਵੈਸੇ ਆਪਾਂ ਚੁਟਕੀਆਂ ਜਿਹੀਆਂ ਲਾ ਦਿੰਦੇ ਹਾਂ, ਜਿਹੜੇ ਸੇਫਟੀ ਪਿੰਨ ਜਿਹੇ ਹੁੰਦੇ ਆ ਕੱਪੜਿਆਂ ਵਾਲੇ ਅਤੇ ਕਲੋਥ ਪਿੰਨ ਹੁੰਦੇ, ਉਹ ਲਾ ਦਿੰਦੇ ਹੁੰਦੇ ਹਾਂ। ਅਤੇ ਬਾਕੀ ਫਿਰ ਮੈਂ ਇੱਧਰ ਪਾਤੇ ਸੀ ਕੱਪੜੇ, ਬਸ ਇੱਧਰਲੀ ਤਾਰ ਵੀ ਮੈਂ ਭਰ ਦੂੰਗੀ। ਅਤੇ ਟੋਕਰਾ ਮੇਰਾ ਭਾਂਡੇ ਵਾਲਾ ਤੁਸੀਂ ਦੇਖ ਹੀ ਰਹੇ ਹੋ, ਭਾਂਡੇ ਮੈਂ ਮਾਂਜ ਕੇ ਰੱਖਤੇ ਧੁੱਪੇ। ਧੁੱਪ ਤਾਂ ਹਜੇ ਕੰਧੋਲੀ 'ਤੇ ਆਈ ਨਹੀਂ ਸੀ, ਫਿਰ ਮੈਂ ਕਿਹਾ ਚੱਲ ਆਪੇ ਆ ਜਾਊਗੀ ਅਤੇ ਵੀ ਚੱਲ ਬਾਹਰ ਰੱਖ ਦਿੰਦੇ ਹਾਂ, ਕਿਉਂਕਿ ਬਾਹਰ ਨਾ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਸੁੱਕ ਜਾਂਦੇ ਕੱਪੜੇ ਅਤੇ ਉਹ ਸੋਰੀ ਭਾਂਡੇ। ਅਤੇ ਬਸ ਫਿਰ ਮੈਂ ਇੱਥੇ ਸਾਰੇ ਕੱਪੜੇ ਕਰ ਲੂੰਗੀ ਪਾ ਕੇ ਤਾਰ 'ਤੇ ਕੰਪਲੀਟ ਸੁੱਕਣੇ, ਅਤੇ ਮੇਰੇ ਕੱਪੜੇ ਸਾਰੇ ਹੋ ਜਾਣਗੇ, ਤਾਰ 'ਤੇ ਸੁੱਕਣੇ ਪੈ ਜਾਣਗੇ। ਅਤੇ ਬਸ ਇੱਥੇ ਹੈ ਨਾ ਸੁਨੇਹਾ ਲੱਗੀ ਪਈ ਸੀ ਅਤੇ ਨਾਲ ਨਾਲ ਗੱਲਾਂ ਵੀ ਕਰੀ ਜਾਂਦੀ ਸੀ ਮੇਰੇ। ਮੈਨੂੰ ਕਹਿੰਦੀ ਤਾਰ ਉੱਚੀ ਵਾਲੀ ਆ। ਮੈਂ ਕਿਹਾ ਵੀ ਉੱਚੀ ਤਾਂ ਹੈਗੀ ਆ, ਫਿਰ ਕੰਬਲ ਵਗੈਰਾ ਆਪਾਂ ਧੋਂਦੇ, ਕੋਈ ਚਾਦਰਾਂ ਜਾਂ ਖੇਸ ਖੂਸ, ਫਿਰ ਨਾ ਨੀਵੀਂ ਹੋ ਜਾਂਦੀ ਭਾਰ ਜੇ ਨਾਲ, ਤਾਂ ਕਰਕੇ ਮੈਂ ਉੱਚੀ ਬਣਾਈ ਸੀ। ਇਹ ਤੇ ਡੈਡੀ ਤੋਂ ਮੈਂ ਕਿਹਾ ਉੱਚੀ ਕਰਕੇ ਬੰਨ੍ਹ ਦਿਓ, ਉਹ ਪਰਲੀ ਤਾਰ ਨੀਵੀਂ ਆ ਹਜੇ। ਅਤੇ ਬਸ ਜੀ ਇੱਥੇ ਮੇਰਾ ਦੁੱਧ ਧਰਿਆ ਹੋਇਆ ਸੀ ਅਤੇ ਗੈਸ ਵਗੈਰਾ ਮੈਂ ਕਰਤਾ ਸੀ ਕੰਪਲੀਟ ਇੱਧਰਲਾ ਕੰਮ, ਅਤੇ ਭਾਂਡੇ ਵੀ ਮਾਂਜ ਕੇ ਰੱਖਤੇ ਸੀ। ਅਤੇ ਇਹ ਤੋਂ ਬਾਅਦ ਫਿਰ ਮੈਂ ਇੱਥੇ ਆ ਗਈ ਸੀ ਰੂਮ ਦੇ ਵਿੱਚ। ਇੱਥੇ ਨਾ ਪੁਰਾਣੇ ਕੱਪੜੇ ਸੁਨੇਹਾ ਦੇ ਪਏ ਸੀ ਅਤੇ ਮੈਂ ਨਾ ਛਾਂਟ ਰਹੀ ਸੀ, ਕਿਉਂਕਿ ਨਾ ਇੱਥੇ ਕੋਈ ਗਰੀਬ ਹੈ ਹੈ ਨਾ, ਉਹ ਕਹਿੰਦੇ ਵੀ ਸਾਡੀ ਕੁੜੀ ਸੁਨੇਹਾ ਜਿੱਡੀ ਆ ਵੀ ਉਹਦੇ ਕੱਪੜੇ ਦੇ ਦਿਓ, ਅਤੇ ਮੰਗ ਕੇ ਜਿਹੜਾ ਲੈ ਲਏ ਹੈ ਨਾ। ਫਿਰ ਮੈਂ ਕਿਹਾ ਚੱਲ ਵੀ ਦੇ ਦੂੰਗੀ, ਮੈਂ ਛਾਂਟ ਕੇ ਦੇਈ ਜਾਂਦੀ ਸੀ। ਮੈਂ ਕਿਹਾ ਜਿਹੜੇ, ਕਿਉਂਕਿ ਮੇਰੀ ਜਿਹੜੀ ਭਾਣਜੀ ਆ ਉਹ ਵੀ ਮੰਗਦੀ ਸੀ ਵੀ ਉਹ ਥੋੜ੍ਹੀ ਜਿਹੀ ਹੈਲਦੀ ਹੈ ਸੁਨੇਹਾ ਨਾਲੋਂ ਅਤੇ ਸੁਨੇਹਾ ਜਿੱਡਾ ਕੱਦ ਆ ਹੈ ਨਾ, ਅਤੇ ਮੈਂ ਕਿਹਾ ਚੱਲ ਵੀ ਉਹਨੂੰ ਦੇ ਦਾਂਗੇ। ਅਤੇ ਫਿਰ ਮੈਂ ਛਾਂਟ ਕੇ ਜੇ ਰੱਖ ਰਹੀ ਸੀ, ਮੈਂ ਕਿਹਾ ਚੱਲ ਦੋ ਚਾਰ ਸੂਟ ਉਹਨੂੰ ਦੇ ਦਾਂਗੇ, ਬਾਕੀ ਇਹਨੂੰ ਦੇ ਦਿੰਦੇ ਹਾਂ। ਅਤੇ ਮੈਂ ਸੁਨੇਹਾ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਦੇਖ ਕੇ ਵੀ ਦੇ ਛਾਂਟ ਲਾ। ਅਤੇ ਬਾਕੀ ਫਿਰ ਮੈਂ ਇਹਨਾਂ ਦੇ ਵਿੱਚ ਵੀ ਛਾਂਟੇ ਰੀਸ਼ੂ ਵਾਲੇ ਕੱਪੜਿਆਂ 'ਚ, ਬਸ ਇਹਨਾਂ ਦੇ ਵਿੱਚ ਇੱਕ ਦੋ ਮੈਨੂੰ ਲੱਭੇ, ਬਸ ਫਿਰ ਮੈਂ ਰੱਖ ਲਏ ਸੀ। ਬਾਕੀ ਮੈਂ ਸਾਰੇ ਹੈ ਨਾ ਛਾਂਟ ਕੇ ਅਤੇ ਆਹ ਰੀਸ਼ੂ ਦੀਆਂ ਟੀ ਸ਼ਰਟਾਂ ਹਜੇ ਪਈਆਂ ਛੋਟੇ ਹੁੰਦੇ ਦੀਆਂ, ਅਤੇ ਮੈਂ ਕਿਹਾ ਚੱਲ ਵੀ ਇਹ ਦੇਖ ਕੇ ਦੇ ਦੂੰਗੀ, ਮੇਰੇ ਭਤੀਜੀ ਹੈ ਨਾ ਹੈਗੀ ਆ, ਮੈਂ ਕਿਹਾ ਚੱਲ ਉਹਦੇ ਆ ਜਾਣਗੇ, ਛੋਟੀ ਵੱਡੀ ਆ ਜਿਹੜੀ। ਅਤੇ ਬਸ ਜੀ ਇੱਥੇ ਫਿਰ ਮੈਂ ਸਾਰੇ ਕੱਪੜੇ ਛਾਂਟ ਕੇ ਇੱਕ ਸਾਈਡ ਕਰ ਦੂੰਗੀ ਅਤੇ ਉਹ ਤੋਂ ਬਾਅਦ ਫਿਰ ਆਪਾਂ ਦੇ ਦਾਂਗੇ।
ਤੇ ਬਸ ਜੀ ਫਿਰ ਇਹ ਸਾਰਾ ਕੰਮ ਕਰਕੇ ਤੋਂ ਬਾਅਦ ਫਿਰ ਮੇਰੀ ਭੈਣ ਦਾ ਆ ਗਿਆ ਸੀ ਫੋਨ ਤੇ ਨਾਲ ਭਾਣਜੀ ਸੀ ਤੇ ਵੀਡੀਓ ਕਾਲ ਆਈ ਸੀ ਤੇ ਬਸ ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਸੀ ਤੇ ਕੰਮ ਤਾਂ ਮੁੱਕਦੇ ਹੀ ਨਹੀਂ ਬੰਦੇ ਦੇ, ਹਨਾ ਜੀ। ਤੇ ਬਸ ਇੱਥੇ ਮੈਂ ਹਜੇ ਵਾਲ ਵਗੈਰਾ ਵਾਹੁਣੇ ਸੀ, ਬਸ ਅਸੀਂ ਕੰਮ ਕੰਪਲੀਟ ਹੀ ਕਰਕੇ ਹਟੀ ਸੀ। ਤੇ ਅੱਜ ਇਹਨੂੰ ਸੈਕਿੰਡ ਸੈਚਰਡੇ ਦੀ ਛੁੱਟੀ ਸੀ, ਰਿਸ਼ੂ ਨੂੰ ਨਹੀਂ ਹੁੰਦੀ, ਰਿਸ਼ੂ ਨੂੰ ਘੰਟਾ ਪਹਿਲਾਂ ਛੁੱਟੀ ਹੋ ਜਾਂਦੀ ਹੈ। ਤੇ ਬਸ ਇਹਦਾ ਫੋਨ ਆ ਗਿਆ ਸੀ ਤੇ ਬਸ ਗੱਲਾਂ ਬਾਤਾਂ ਕਰੀ ਜਾਂਦੇ ਸੀ ਤੇ ਵੀਡੀਓ ਕਾਲ ਤੇ। ਤੇ ਕਿਉਂਕਿ ਜਦੋਂ ਫਿਰ ਫੋਨ ਆਉਂਦਾ ਆਪਾਂ ਨੂੰ ਅਟੈਂਡ ਤਾਂ ਕਰਨਾ ਪੈਂਦਾ, ਗੱਲਾਂ ਬਾਤਾਂ ਵੀ ਕਰਨੀਆਂ ਪੈਂਦੀਆਂ। ਪਹਿਲਾਂ ਆਡੀਓ ਕਾਲ ਆਈ ਸੀ, ਫਿਰ ਵੀਡੀਓ ਕਾਲ ਆ ਗਈ ਤੇ ਸੂਟ ਵਗੈਰਾ ਦਿਖਾਉਂਦੀ ਸੀ ਆਪਦੇ ਤਾਂ ਕਰਕੇ। ਤੇ ਬਸ ਇੱਥੇ ਅਸੀਂ ਚਾਹ ਪੀ ਲਈ ਸੀ। ਸੁਨਿਆਰ ਮੈਂ ਕਿਹਾ ਸੀ ਚਾਹ ਬਣਾ ਲਾ, ਬਸ ਚਾਹ ਪੀ ਕੇ ਨਾਲ ਨਾਲ ਗੱਲਾਂ ਵੀ ਕਰੀ ਜਾਂਦੇ ਸੀ, ਨਾਲ ਬਸ ਚਾਹ ਵੀ ਪੀ ਲਈ ਸੀ। ਅਸੀਂ ਇੱਥੇ ਪਾਉਣ ਲੱਗੇ ਸੀ ਪੈਪ ਪਾਣੀ ਵਾਲੀ ਤੇ ਇੱਥੇ ਪੱਟਿਆ ਸੀ ਥਾਂ, ਮਿੱਟੀ ਮੁੱਟੀ ਪੱਟ ਕੇ ਬਸ ਇੱਥੇ ਪਾਣੀ ਵਾਲੀ ਪੈਪ ਪਾ ਦਾਂਗੇ ਤੇ ਹੋਦੀ ਬਣਾ ਦਾਂਗੇ। ਤੇ ਬਸ ਜੀ।